ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਆਪਾਂ ਨੂੰ ਪਤਾ ਜਿਹੜੇ ਪੰਜਾਬ ਦੇ ਅੱਜ ਹਾਲਾਤ ਆ, ਚਾਰ ਚੁਫੇਰੇ ਜਿਹੜੀ ਹੜ੍ਹਾਂ ਦੀ ਮਾਰ ਹੋ ਰਹੀ ਆ, ਤੇ ਉਹਦੇ ਨਿਮਿਤ ਜਿਹੜਾ ਹੈਗਾ badhni Kalan ਜਿਹੜਾ ਨਗਰ ਵੱਲੋਂ ਤੇ ਨੀਲਕੰਠ ਭਜਨ ਮੰਡਲੀ ਇਹਨਾਂ ਦੇ ਵੱਲੋਂ ਜਿਹੜਾ ਹੈਗਾ ਵਾ ਇਹ ਸਾਰਾ ਲੰਗਰ ਦੀ ਤਿਆਰੀ ਕੀਤੀ ਜਾ ਰਹੀ ਆ। ਸੋ ਸੇਵਾ ਉੱਥੇ ਸਾਰੇ ਆਪਣੇ ਵੱਲੋਂ ਜਿਹੜੇ ਪੰਜਾਬੀ ਕਰ ਰਹੇ ਆ, ਤੇ ਉਵੇਂ ਜੋ ਸਾਡੇ ਕੋਲੋਂ ਤਿਲ ਫੁੱਲ ਸਰਦਾ ਵਾ, ਅਸੀਂ ਆਪਣੇ ਸਾਰੇ ਪਿੰਡ badhni Kalan ਨਗਰ ਵੱਲੋਂ ਔਰ ਨੀਲਕੰਠ ਭਜਨ ਮੰਡਲੀ ਇਹਨਾਂ ਦੇ ਵੱਲੋਂ ਜਿਹੜਾ ਹੈਗਾ ਵਾ ਉੱਥੇ ਲੰਗਰ ਇਹ ਸਾਰਾ ਬਣਾ ਕੇ ਲੈ ਕੇ ਜਾਣਾ ਵਾ। ਸੋ ਇੰਨੀ ਕੁ ਜਿਹੜੀ ਹੈਗੀ ਸਾਡੀ ਸੇਵਾ ਸਾਰਿਆਂ ਦੀ ਕਬੂਲ ਕਰਿਓ। ਤੇ badhni Kalan ਇਸੇ ਤਰ੍ਹਾਂ ਉਸਤਾਦ ਰੁੜੀਆ ਰਾਮ ਜੀ ਜਿਹੜੀ ਲੰਗਰ ਬਣਾਉਣ ਦੀ ਸੇਵਾ ਵਾ ਇਹ ਸਾਰੀ ਇਹ ਕਰ ਰਹੇ ਆ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਹਾਂਜੀ ਡਾਕਟਰ ਸਾਹਿਬ, ਕੀ ਹਾਲ ਚਾਲ ਆ?
ਠੀਕ ਹੈ ਜੀ, ਬਹੁਤ ਵਧੀਆ।
ਤੇ ਜਿਹੜਾ ਆਪਾਂ ਇਹ ਲੰਗਰ ਦੀ ਸੇਵਾ ਕਰ ਰਹੇ ਆ, ਇਹ ਕਿਸ ਸਾਈਡ ਤੇ ਆਪਾਂ ਜਿਹੜਾ ਲੰਗਰ ਲੈ ਕੇ ਜਾਣਾ ਵੀਰੇ?
ਇਹ ਵੀਰ ਜੀ ਜਿਹੜਾ ਲੰਗਰ ਜਾ ਰਿਹਾ, ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ ਪੂਰੇ ਨਗਰ ਦਾ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ।
ਹਾਂਜੀ ਹਾਂਜੀ,
ਤੇ ਇਹ ਜੋ ਲੰਗਰ ਆ ਹੜ੍ਹ ਪੀੜਤਾਂ ਵਾਸਤੇ ਜਿਹੜਾ ਆਪਾਂ ਲੈ ਕੇ ਜਾਣਾ, ਇੱਧਰ ਹਰੀਕੇ ਵਾਲੇ ਸਾਈਡ 'ਤੇ ਜਿਹੜੇ ਬੰਦੇ ਆਪਣੇ ਇੱਧਰੋਂ ਸੇਵਾਦਾਰ ਗਏ ਵੇ ਆ, ਜੋ ਬੰਨ੍ਹ ਲਾ ਰਹੇ ਆ, ਪਹਿਲਾਂ ਤਾਂ ਉਹਨਾਂ ਵਾਸਤੇ ਸਵੇਰ ਦਾ ਭੋਜਨ ਤਿਆਰ ਹੋ ਰਿਹਾ।
ਠੀਕ ਹੈ ਜੀ। ਹਾਂਜੀ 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 ਹਾਂਜੀ
ਬਾਕੀ ਕੋਈ ਸੁੱਕਾ ਰਾਸ਼ਨ ਆ, ਕੱਪੜੇ ਆ, ਕੰਬਲ ਆ, ਬੂਟ ਆ, ਹੋਰ ਲੋੜੀਂਦਾ ਬੱਚਿਆਂ ਵਾਲੀਆਂ ਆਈਟਮਾਂ ਜਾਂ ਕਰਿਆਨਾ ਰਾਸ਼ਨ ਲਾ ਲਓ, ਦਵਾਈਆਂ ਹੋ ਗਈਆਂ, ਅਤੇ ਉਹ ਆਪਾਂ ਲੋੜਵੰਦਾਂ ਨੂੰ ਘਰੋਂ ਘਰੀ ਪਹੁੰਚਾ ਕੇ ਆਉਣੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਸਾਡਾ ਮੇਨ ਟਾਰਗੇਟ ਆ ਵੀ ਇੱਕ ਤਾਂ ਹਰੀਕੇ ਅਤੇ ਇੱਧਰ ਰਮਦਾਸ ਏਰੀਆ ਜਿਹੜਾ ਆਪਣਾ ਡੇਰਾ ਬਾਬਾ ਨਾਨਕ ਵਾਲੀ ਸਾਈਡ, ਉੱਧਰ ਸਾਰਾ ਇਹ ਜਾਣਾ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ
ਅਤੇ ਆਪਣੇ ਸਾਰੇ ਸੇਵਾਦਾਰ ਵੀਰ ਜਿੰਨੇ ਆ ਸਾਰੇ ਲੱਗੇ ਵੇ ਆ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ।
ਹਾਂਜੀ
ਪੂਰੇ ਨਗਰ ਦਾ ਹੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਸਹਾਇਤਾ ਕੀਤੀ ਆ।
ਹਾਂਜੀ
ਅਤੇ ਸਾਡਾ ਫਰਜ਼ ਬਣਦਾ ਵੀ ਜਿਹੜਾ ਇਹ ਲੰਗਰ ਆ ਹਰ ਇੱਕ ਗਰੀਬ ਦੇ ਮੂੰਹ 'ਚ ਪਵੇ ਅਤੇ ਹਰ ਇੱਕ ਲੋੜਵੰਦ ਤੱਕ ਪਹੁੰਚੇ।
ਹਾਂਜੀ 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 ਹਾਂਜੀ, ਪਵੇ, ਹਾਂਜੀ, ਪਹੁੰਚੇ।
ਬਾਕੀ ਪੂਰੇ ਪੰਜਾਬ ਦਾ ਫਰਜ਼ ਬਣਦਾ ਆਪਣੇ ਦਾ ਵੀ ਜੋ ਬੰਦਾ ਜਿੰਨਾ ਜਥਾ ਸ਼ਕਤੀ ਹੈਗਾ ਸਾਰੇ ਜਣੇ ਸਹਿਯੋਗ ਪਾਉਣ, ਅਤੇ ਸਾਡੇ ਸਾਰੇ ਵੀਰਾਂ ਨੇ ਵੱਧ ਤੋਂ ਵੱਧ ਸਾਨੂੰ ਸਹਿਯੋਗ ਦਿੱਤਾ ਅਤੇ ਸਾਰਿਆਂ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ।
ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ। ਹਾਂਜੀ,
ਅਤੇ ਜੈ ਮਾਤਾ।
ਠੀਕ ਹੈ। ਤੇ ਬਾਕੀ ਆਉਆਂ ਜੀ ਡਾਕਟਰ ਸਾਹਿਬ, ਹਜੇ ਜਿਵੇਂ ਪਾਣੀ ਜਾਂ ਹੜ੍ਹ ਆਈ ਜਾਂਦੇ ਆ, ਇਹ ਤੋਂ ਬਾਅਦ ਜਿਵੇਂ ਪਾਣੀ ਨਿੱਤਰਨਾ ਵਾ, ਅਸਲੀ ਜਿਹੜਾ ਹੈਗਾ ਕੰਮ ਤਾਂ ਉਹ ਤੋਂ ਸ਼ੁਰੂ ਹੋਣਾ।
ਹਾਂਜੀ, ਸਹੀ ਅਸਲ ਕੰਮ ਤਾਂ ਭਰਾ ਜੀ ਉਦੋਂ ਹੀ ਹੋਣਾ। ਹੋਰ ਵੀ ਸਾਡੇ ਉੱਥੇ ਜਿੰਨੇ ਸਾਡੇ ਮੋਹਤਬਾਰਾ ਪਿੰਡ ਦੇ MC ਸਾਹਿਬਾਨ ਆ ਜਾਂ ਜਿਨ੍ਹਾਂ ਨਾਲ ਸਾਡੀ ਗਾਂਹ ਉਹਨਾਂ ਨਾਲ ਗੱਲ ਹੁੰਦੀ ਹੈ, ਕਮੇਟੀਆਂ ਨਾਲ, ਸੰਸਥਾਵਾਂ ਜਿੰਨੀਆਂ ਵੀ ਜੁੜੀਆਂ ਵੀਆਂ ਉਹਨਾਂ ਨਾਲ ਗੱਲਬਾਤ ਹੁੰਦੀ ਵੀ ਉਸ ਤੋਂ ਬਾਅਦ ਆਪਾਂ ਨੂੰ ਉਹਨਾਂ ਨੂੰ ਡੀਜ਼ਲ ਦੀ, ਤੇਲ ਦੀ ਲੋੜ, ਅਸਲ ਲੋੜ ਤਾਂ ਬਾਅਦ 'ਚੋਂ ਪੈਣੀ ਹੈ।
ਹਾਂਜੀ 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 ਹਾਂਜੀ, ਬਾਅਦ 'ਚ ਪੈਣੀ ਹੈ ਜੀ।
ਹੁਣ ਜਿਹੜੀ ਲੋੜ ਆ ਉੱਥੇ ਸੁੱਕੇ ਰਾਸ਼ਨ ਦੀ ਨਹੀਂ, ਹੁਣ ਤਾਂ ਸਿਰਫ ਇੱਕ ਢਿੱਡ ਭਰਨ ਤੱਕ ਦੀ ਗੱਲ ਆ ਵੀ ਅਗਲੇ ਨੂੰ ਖਾਣਾ ਵਾਣਾ ਖਵਾਇਆ ਜਾਵੇ, ਅਗਲੇ ਆਪਦੇ ਘਰਾਂ ਦੀਆਂ ਸਫਾਈਆਂ ਕਰਨ ਜਾਂ ਜਿੱਥੇ ਪਾਣੀ ਚੜ੍ਹਿਆ ਹੋਇਆ ਸਫਾਈਆਂ ਹੋਣ, ਅਤੇ ਸਹੀ ਸਹਾਇਤਾ ਤਾਂ ਉਦੋਂ ਬਾਅਦ 'ਚੋਂ ਹੋਣੀ ਆ ਉਹਨਾਂ ਨੂੰ ਬੀਜ ਦੀ, ਡੀਜ਼ਲ ਦੀ।
ਹਾਂਜੀ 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 ਹਾਂ, ਸਹੀ ਹੈ ਜੀ। ਉੱਥੇ ਹੁਣ ਉਦੋਂ ਬਾਅਦ 'ਚ ਹੋਣੀ ਆ ਜੀ। ਜਿਵੇਂ ਆਪਣੇ ਹੁਣ ਉੱਥੇ ਘਰ ਟੁੱਟੇ ਹੋਏ ਆ, ਉਹ ਵੀ ਦੁਬਾਰਾ ਸਾਰਨੇ ਪੈਣੇ ਆ।
ਹਾਂ ਹਾਂ, ਉਹ ਤਾਂ ਦੇਖੋ ਉਹ ਤਾਂ ਕਰਨੇ ਪੈਣਾ ਜੀ, ਕੋਈ ਸੀਮੈਂਟ ਦੀ ਲੋੜ ਆ ਜਾਂ ਕੁਛ ਵੀ ਆ, ਉਹ ਆਪਾਂ ਸਹਾਇਤਾ ਉਦੋਂ ਬਾਅਦ 'ਚੋਂ ਉਹਨਾਂ ਦੀ ਉਹ ਵੀ ਕਰਾਂਗੇ ਜਿੰਨੇ ਜੋਗੇ ਹੋਏ ਮਾਲਕ ਨੇ ਬਖਸ਼ਿਆ।
ਹਾਂਜੀ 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 ਹਾਂਜੀ, ਜਿੰਨੀ ਜੋਗੇ ਹੋਏ। ਹਾਂਜੀ ਹਾਂਜੀ ਸੋ ਇਹ ਸੀ ਜੀ ਪਿੰਡ badhni Kalan ਤੇ ਨੀਲਕੰਠ ਭਜਨ ਮੰਡਲੀ ਵੱਲੋਂ ਜਿਹੜਾ ਸਾਰੀ ਇਹ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ, ਜੋ ਕਿ ਉੱਥੇ ਪਹੁੰਚਣੀ ਆ ਹੜ੍ਹ ਪੀੜਤਾਂ ਦੇ ਕੋਲੇ। ਤੇ ਬਾਕੀ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਆ ਕਿ ਸਾਰਾ ਜਿਹੜਾ ਪੰਜਾਬ ਆ ਉੱਥੇ ਸੁੱਖ ਸ਼ਾਂਤੀ ਹੋਵੇ ਤੇ ਜਿਹੜਾ ਮੁੜ ਬਹਾਲ ਹੋਵੇ। ਮਹਾਰਾਜ ਅੱਗੇ ਬੇਨਤੀ ਕਰਦੇ ਆ ਵੀ ਕਰੋਪੀ ਤੇ ਜਿਹੜੀ ਹੈਗੀ ਆ ਨਿਗਾਹ ਉਹ ਹਟਾਓ ਤੇ ਜਿਹੜਾ ਛੇਤੀ ਤੋਂ ਛੇਤੀ ਆ ਮਿਹਰ ਕਰੋ, ਪੰਜਾਬ ਦੁਬਾਰਾ ਵਾਸਤਿਆਂ 'ਚ ਹੋਵੇ। ਤੇ ਅਸੀਂ ਜਿੰਨੀ ਜੋਗੇ ਹੈਗੇ ਆ, ਸਾਨੂੰ ਸਾਰਿਆਂ ਨੂੰ ਇਸ ਮਾਰ ਦੇ ਉੱਤੇ ਲੋਕਾਂ ਦੇ ਨਾਲ ਖੜਨਾ ਚਾਹੀਦਾ, ਸੇਵਾ ਕਰਨੀ ਚਾਹੀਦੀ ਆ। ਸੋ ਇਹੀ ਅਸੀਂ ਆਪਣਾ ਸਾਰਿਆਂ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ। ਸੋ ਭੁੱਲ ਚੁੱਕ ਦੀ ਖਿਮਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।